ਇਹ ਮੱਝ ਹੈ ਜੀ, ਇਸ ਦਾ ਨਾਮ ਮਾਇਆ।
ਜੀ।
ਇਹ ਮੱਝ ਗਿਆਰਾਂ ਸੂਏ ਸੂਈ ਆ, ਬਾਰ੍ਹਵਾਂ ਸੂਏ ਦਾ ਇਹਦੇ ਬੱਚਾ ਅੰਦਰ ਪਲ ਰਿਹਾ। ਇਸ ਮੱਝ ਨੇ ਅੱਜ ਜਿਹੜਾ P D F A champion show ਦੇ ਵਿੱਚ
ਜੀ ਜੀ
ਚੌਵੀ ਕਿਲੋ ਪੰਜ ਸੌ ਕੁਝ ਗ੍ਰਾਮ ਦੁੱਧ ਦਿੱਤਾ। ਲਗਭਗ ਚਾਲੀ ਸਾਲ ਤੋਂ ਲੈ ਕੇ ਮੈਂ ਜਿਹੜੀ ਆ ਬਰੀਡ ਤੇ ਕੰਮ ਕਰਦਾ।
ਹੂੰ
ਮੈਂ ਅਨੇਕਾਂ ਸਾਹਨ ਪੈਦਾ ਕੀਤੇ ਜਿਹੜੇ ਬੜੇ ਬੜੇ ਫੇਮਸ ਹੋਏ। ਅਸਮੁੰਦਰ ਬੋਲਿਆ, ਜੁਗਨੂ ਮੇਰਾ ਬੋਲਿਆ।
ਜੀ ਹੂੰ
ਮੈਂ ਜਿਹੜੇ ਵੀ ਭਰਾ ਕੋਲ ਮੱਝਾਂ ਸੇਲ ਕੀਤੀਆਂ ਨੇ, ਮੈਨੂੰ ਕਿਸੇ ਨੇ ਉਲਾਂਭਾ ਨਹੀਂ ਦਿੱਤਾ ਕਿ ਵੀਹ ਕਿਲੋ ਦੁੱਧ ਘੱਟ ਦਿੱਤਾ ਹੈ। ਜਿਹੜੀ ਇਸ ਦੀ ਮਦਰ ਆ, ਉਹ ਵੀਹ ਸੂਏ ਸੂ ਗਈ ਆ। ਵੀਹ ਸੂਇਆਂ ਤੋਂ ਬਾਅਦ ਇਸ ਦੀ ਮਦਰ ਜੀ ਜੀ ਉਹ ਉਸ ਮੱਝ ਨੂੰ ਅਸੀਂ ਹੁਣ ਰਿਟਾਇਰ ਕੀਤਾ ਹੋਇਆ ਕਿ ਕਿੰਨਾ ਬਿਊਟੀਫੁਲ ਇੰਨੇ ਘੰਟੇ ਦੇ ਅਡਰ ਇਹਨੇ ਤਿਆਰ ਕਰ ਦਿੱਤਾ।
ਇਹਦੀ ਮਦਰ, ਵਾਹ, ਓਏ ਹੂੰ ਹੂੰ
ਔਰ ਆਪ ਜੀ ਸ਼ਾਮਾਂ ਤੱਕ ਤਾਂ ਬਹੁਤ ਛੇ ਵੱਜ ਕੇ ਵੀਹ ਮਿੰਟ ਤੱਕ ਤਾਂ ਅਡਰ ਇੰਨਾ ਤਿਆਰ ਕਰ ਦਿੰਦੀ ਬੇਹਿਸਾਬ ਤੋਂ ਵੱਧ। ਮੈਂ ਸਾਰੀ ਉਮਰ ਇਹ ਪਸ਼ੂਆਂ ਦੇ ਤਜਰਬੇ ਵਿੱਚ ਖਰਚ ਕੀਤੀ ਆ ਔਰ ਮੈਂ ਇਹਨੂੰ ਸਤਿਗੁਰ ਦੀ ਵਡਿਆਈ ਸਮਝਦਾ।
ਵਾਹ। ਤੇ ਤੁਸੀਂ ਨੀਲੀ ਰਾਵੀ ਤੇ ਹੀ ਕੰਮ ਕਰਦੇ ਆ ਜਾਂ?
ਬਿਲਕੁਲ ਜੀ, ਨੀਲੀ ਰਾਵੀ ਤੇ। ਇਸ ਤਰ੍ਹਾਂ ਜਦੋਂ ਤੁਸੀਂ ਸੀਮਨ ਭਰਾਉਣਾ, ਲਗਭਗ ਆਪ ਜੀ ਨੂੰ ਪਤਾ ਹੋਵੇ ਕਿ ਇਹਦੀ ਮਾਂ ਦਾ ਦੁੱਧ ਕਿੰਨਾ ਹੈ, ਫਿਰ ਤੁਸੀਂ ਕਾਮਯਾਬ ਹੋ ਜਾਓਗੇ।
ਸਤਿ ਸ਼੍ਰੀ ਅਕਾਲ ਜੀ, PR Panjab ਤੇ ਸਵਾਗਤ ਆ। ਇਹ P D F A ਮੇਲਾ ਆ, ਇਸ ਮੇਲੇ ਦਾ ਇਹ ਅੱਜ ਦੂਸਰਾ ਦਿਨ ਆ। ਅੱਜ ਅਸੀਂ ਜਿੱਥੇ ਖੜੇ ਆ, ਸਰਦਾਰ ਰਸਾਲ ਸਿੰਘ ਜੀ ਸਾਡੇ ਕੋਲ ਵਲਟੋਹੇ ਤੋਂ ਨੇ, ਤਰਨਤਾਰਨ ਸਾਹਿਬ ਤੋਂ, ਤੇ ਇਹਨਾਂ ਕੋਲ ਜਿਹੜੀ ਤੁਸੀਂ ਇਹਨਾਂ ਦੀ ਆ ਮੱਝ ਦੇਖਦੇ ਹੋ ਪਿੱਛੇ ਖੜੀ, ਉਹ ਤੁਹਾਨੂੰ ਆਪਾਂ ਦਿਖਾ ਲੈਣ ਲੱਗੇ ਅੱਜ ਕਿ ਨੀਲੀ ਰਾਵੀ, ਇਹ ਨੀਲੀ ਰਾਵੀ ਬਰੀਡ ਆ, ਹਨਾ ਸਰ?
ਜੀ ਜੀ ਜੀ
ਸਰ ਆਓ ਜੀ, ਮਾੜਾ ਜਿਹਾ ਇਹਦੇ ਬਾਰੇ ਤੁਸੀਂ ਡਿਟੇਲ ਚ ਆਪ ਜਾਣਕਾਰੀ ਦਿਓ ਜੀ ਵੀ ਇਹ ਇਹ ਮੱਝ। ਹਾਂਜੀ ਜੀ, ਮਾਇਆ।
ਜਿਹੜੀ ਇਹ ਮੱਝ ਹੈ ਜੀ, ਇਸ ਦਾ ਨਾਮ ਮਾਇਆ। ਮਾਇਆ ਇਹ ਬੜਾ ਮੇਰਾ ਹਰਮਨ ਪਿਆਰਾ ਜਿਹਾ ਨਾਮ ਆ।
ਜੀ।
ਇਹ ਮੱਝ ਗਿਆਰਾਂ ਸੂਏ ਸੂਈ ਆ,
ਓ ਵਾਹ।
ਬਾਰ੍ਹਵਾਂ ਸੂਏ ਦਾ ਇਹਦੇ ਬੱਚਾ ਅੰਦਰ ਪਲ ਰਿਹਾ ਲਗਭਗ ਚਾਲੀ ਦਿਨ ਦਾ।
ਹੂੰ ਵਾਹ।
ਇਸ ਮੱਝ ਨੇ ਅੱਜ ਜਿਹੜਾ P D F A champion show ਦੇ ਵਿੱਚ
ਜੀ ਜੀ
ਚੌਵੀ ਕਿਲੋ ਪੰਜ ਸੌ ਕੁਝ ਗ੍ਰਾਮ ਦੁੱਧ ਦਿੱਤਾ ਔਰ ਲਾਈਵ ਸਾਰਿਆਂ ਨੇ ਦੇਖਿਆ। ਔਰ ਇਹ ਇੰਨੀ ਸਾਫ ਸੁਥਰੀਆਂ ਚੁਆਈਆਂ ਹੋਈਆਂ ਕਿ ਸੀ ਸੀ ਟੀ ਵੀ ਕੈਮਰਿਆਂ ਦੀ ਨਿਗਰਾਨੀ ਹੇਠ ਚਾਰ ਤਰੀਕ ਤੋਂ ਪਿਛਲੇ ਕਈ ਦਿਨਾਂ ਤੋਂ ਲੈ ਕੇ ਇਹ ਮੱਝਾਂ ਕੈਮਰੇ ਦੀ ਨਿਗਾਹ ਹੇਠ ਰਹੀਆਂ। ਉਸ ਤੋਂ ਬਾਅਦ ਜਿਹੜੀਆਂ ਚੁਆਈਆਂ ਹੋਈਆਂ, ਉਸ ਚੁਆਈਆਂ ਦੇ ਵਿੱਚ ਇਹਨੇ ਲਗਭਗ ਚੌਵੀ ਕਿਲੋ ਪੰਜ ਸੌ ਚਾਲੀ ਪੰਜ ਸੌ ਕੁਝ ਗ੍ਰਾਮ ਦੁੱਧ ਇਹਨੇ ਦੇ ਕੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ।
ਵਾਹ।
ਜੀ।
ਤੁਹਾਨੂੰ ਪਹਿਲਾਂ ਤਾਂ ਮੁਬਾਰਕਾਂ ਵੀ ਆ ਇਹਦੇ ਲਈ ਕਿ ਤੁਹਾਡੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ।
ਜੀ ਜੀ ਜੀ
ਸਰ, ਇਹ ਜਿਹੜੀ ਮੱਝ ਇਹ ਤੁਹਾਡੇ ਘਰ ਦਾ ਹੀ ਸੂਆ ਆ?
ਦੇਖੋ ਜੀ, ਦੇਖੋ ਜੀ, ਇਸ ਦੀਆਂ ਨਾਨੀਆਂ ਪੜਨਾਨੀਆਂ ਤੀਕ ਲਗਭਗ ਚਾਲੀ ਸਾਲ ਤੋਂ ਲੈ ਕੇ ਮੈਂ ਜਿਹੜੀ ਆ ਬਰੀਡ ਤੇ ਕੰਮ ਕਰਦਾ।
ਤੁਹਾਡੇ ਘਰ ਹੀ ਸੂਈ ਸੀ? ਹੂੰ ਹੂੰ
ਮੈਂ ਅਨੇਕਾਂ ਸਾਹਨ ਪੈਦਾ ਕੀਤੇ ਜਿਹੜੇ ਬੜੇ ਬੜੇ ਫੇਮਸ ਹੋਏ, ਜਿਵੇਂ ਕਈ ਸਾਹਨ, ਜਿਵੇਂ ਹੁਣ ਅਸਮੁੰਦਰ ਬੋਲਿਆ, ਜੁਗਨੂ ਮੇਰਾ ਬੋਲਿਆ, ਕਈ ਬੋਲਿਆ, ਕਈ ਨਾਂ ਲਵਾਂ ਤੇ ਬਹੁਤ ਟਾਈਮ ਲੱਗ ਜਾਏਗਾ ਜੀ।
ਜੀ, ਜਿਵੇਂ ਜੀ, ਜੀ ਜੀ
ਅੱਛਾ, ਉਸ ਤੋਂ ਇਲਾਵਾ ਕਈ ਮੱਝਾਂ ਮੈਂ ਹੁਣ ਤੱਕ ਸੇਲ ਕੀਤੀਆਂ।
ਹੂੰ
ਮੈਂ ਜਿਹੜੇ ਵੀ ਭਰਾ ਕੋਲ ਮੱਝਾਂ ਸੇਲ ਕੀਤੀਆਂ ਨੇ, ਮੈਨੂੰ ਕਿਸੇ ਨੇ ਉਲਾਂਭਾ ਨਹੀਂ ਦਿੱਤਾ ਕਿ ਵੀਹ ਕਿਲੋ ਦੁੱਧ ਘੱਟ ਦਿੱਤਾ ਹੈ।
ਹੁਣ ਪਿਛਲੇ ਬਾਰਾਂ ਸਤੰਬਰ ਨੂੰ ਮੈਂ ਇੱਕ ਸਿੱਧਕ ਡੇਅਰੀ ਫਾਰਮ ਲਾਈਵ ਚੈਨਲ ਤੇ ਲਾਈਵ ਮੱਝ ਕੀਤੀ ਹੈ ਜੀ। ਅੱਜ ਸੂੰਦਿਆਂ ਸਾਰ ਉਸ ਦਾ ਬੱਚਾ ਵੀ ਮਰ ਗਿਆ। ਉਸ ਮੱਝ ਦੀ ਜਿਹੜੀ ਲਾਈਵ ਛੱਬੀ ਕਿਲੋ ਦੋ ਸੌ ਦਸ ਗ੍ਰਾਮ ਦਾ ਮੇਰੇ ਕੋਲ ਰਿਕਾਰਡ ਹੈ ਜੀ ਸਿੱਧਕ ਡੇਅਰੀ ਫਾਰਮ ਚੈਨਲ ਤੇ। ਜਿਹੜੀ ਇਸ ਦੀ ਮਦਰ ਆ ਉਹ ਵੀਹ ਸੂਏ ਸੂ ਗਈ ਆ। ਵੀਹ ਸੂਇਆਂ ਤੋਂ ਬਾਅਦ ਇਸ ਦੀ ਮਦਰ ਜੀ ਜੀ ਉਹ ਉਸ ਮੱਝ ਨੂੰ ਅਸੀਂ ਹੁਣ ਰਿਟਾਇਰ ਕੀਤਾ ਹੋਇਆ।
ਇਹਦੀ ਮਦਰ? ਵਾਹ, ਓਏ ਹੂੰ
ਤੁਸੀਂ ਜਦੋਂ ਸਮਾਂ ਸਬੱਬ ਬਣਿਆ ਦਿਖਾਇਓ, ਉਸ ਦਾ ਨਾ ਥਣ ਦਾ ਸਾਈਜ਼ ਔਰ ਨਾ ਕੋਈ ਦੰਦ ਉਖੜਿਆ, ਬਹੁਤ ਜ਼ਿਆਦੀ ਬਿਊਟੀ ਦੇ ਵਿੱਚ ਅੱਜ ਵੀ ਆ। ਹੁਣ ਤੁਸੀਂ ਦੇਖੋ ਜਦੋਂ ਚਾਰ ਜਾਂ ਪੰਜ ਸੂਏ ਮੱਝ ਹੋ ਜਾਵੇ, ਸਾਡੇ ਲੋਕ ਕਹਿੰਦੇ ਆ ਕਿ ਬੁਰੜੀ ਹੋ ਗਈ ਮੱਝ, ਪਰ ਚਾਰ ਮਹੀਨੇ ਦੀ ਸੂਈ ਆ, ਗਿਆਰ੍ਹਵੇਂ ਸੂਏ ਆ, ਬਾਰ੍ਹਵੇਂ ਦਾ ਬੱਚਾ ਪਲ ਰਿਹਾ, ਪੱਚੀ ਕਿਲੋ ਦੁੱਧ ਦੇ ਰਹੀ ਆ।
ਵਾਹ,
ਔਰ ਕਿਸੇ ਵੀ ਐਂਗਲ ਤੋਂ ਬਿਊਟੀ ਤੋਂ ਤੁਸੀਂ ਤੱਕ ਲਓ, ਕਿਸੇ ਵੀ ਐਂਗਲ ਤੋਂ ਤੱਕ ਲਓ।
ਹਾਂ ਦਿਖਾਇਓ ਜੀ ਥੱਲੇ ਜੀ।
ਅਜੇ ਲਗਭਗ ਤੁਸੀਂ ਸਿੱਧੇ ਕੈਮਰੇ ਤੇ ਦੇਖ ਲਓ ਅਡਰ ਦੀ ਕੁਆਲਿਟੀ। ਗਿਆਰਾਂ ਵੱਜ ਕੇ ਬਵੰਜਾ ਮਿੰਟ ਹੋਏ, ਸਕਰੀਨ ਤੇ ਦਿਖਾ ਦਿਓ ਜੀ।
ਵਾਹ ਜੀ ਜੀ ਜੀ।
ਗਿਆਰਾਂ ਵੱਜ ਕੇ ਬਵੰਜਾ ਮਿੰਟ ਹੋਏ ਆ ਜੀ, ਛੇ ਵੱਜ ਕੇ ਪੱਚੀ ਮਿੰਟ ਦੀ ਇਹਦੀ ਲਾਈਵ ਮਿਲਕਿੰਗ ਹੋਈ ਆ।
ਹੂੰ
ਔਰ ਹੁਣ ਹੀ ਤੁਸੀਂ ਅਡਰ ਦੀ ਚੁਆਈ ਦੇ ਅਡਰ ਦੇਖ ਸਕਦੇ ਹੋ ਕਿ ਕਿੰਨਾ ਬਿਊਟੀਫੁਲ ਇੰਨੇ ਘੰਟੇ ਦੇ ਅਡਰ ਇਹਨੇ ਤਿਆਰ ਕਰ ਦਿੱਤਾ।
ਵਾਹ ਹੂੰ
ਔਰ ਆਪ ਜੀ ਸ਼ਾਮਾਂ ਤੱਕ ਤਾਂ ਬਹੁਤ ਛੇ ਵੱਜ ਕੇ ਵੀਹ ਮਿੰਟ ਤੱਕ ਤਾਂ ਅਡਰ ਇੰਨਾ ਤਿਆਰ ਕਰ ਦਿੰਦੀ ਬੇਹਿਸਾਬ ਤੋਂ ਵੱਧ।
ਡਾਈਟ ਨੈਚੁਰਲ ਹੀ ਹੈ।
ਦੇਖੋ ਜੀ, ਡਾਈਟ ਨੈਚੁਰਲ, ਆਪਣੀ ਕਣਕ, ਮੱਕੀ, ਵੜੇਵਿਆਂ ਦੀ ਖਲ, ਇਸ ਤਰ੍ਹਾਂ ਦੀਆਂ ਖਲਾਂ ਪਾ ਕੇ ਫੀਡ ਆਪਣੀ ਤਿਆਰ ਕਰਦੇ ਆ ਜੀ।
ਆਪਣੀ ਤਿਆਰ ਕਰਦੇ ਆ। ਕੋਈ ਵੀਰ, ਕਿਸਾਨ ਵੀਰ ਜਾਂ ਕੋਈ ਘਰੇ ਰੱਖਣ ਵਾਲਾ ਵੀ ਕੋਈ ਤੁਹਾਡੇ ਤੋਂ ਥੋੜੀ ਸਹਾਇਤਾ ਲੈਣੀ ਚਾਹਵੇ, ਕਰ ਦਿਓਗੇ?
ਜੀ ਵੇਖੋ ਜੀ, ਜੋ ਵਾਹਿਗੁਰੂ ਨੇ ਮੈਨੂੰ ਸਮਝ ਦਿੱਤੀ ਆ ਉਸ ਦੇ ਮੁਤਾਬਕ ਜੋ ਕੋਈ ਵੀਰ ਪੁੱਛੇ ਮੈਨੂੰ, ਮੈਂ ਜ਼ਰੂਰ ਉਹਨਾਂ ਨੂੰ ਸਲਾਹ ਦਿੰਦਾ।
ਵਾਹ
ਮੈਂ ਕਦੀ ਆਪਣੇ ਤਜਰਬੇ ਦੇ ਵਿੱਚ ਗੁਮਾਨ ਨਹੀਂ ਕੀਤਾ।
ਵਾਹ
ਮੈਂ ਸਾਰੀ ਉਮਰ ਇਹ ਪਸ਼ੂਆਂ ਦੇ ਤਜਰਬੇ ਵਿੱਚ ਖਰਚ ਕੀਤੀ ਆ ਔਰ ਮੈਂ ਇਹਨੂੰ ਸਤਿਗੁਰ ਦੀ ਵਡਿਆਈ ਸਮਝਦਾ।
ਵਾਹ। ਤੇ ਤੁਸੀਂ ਨੀਲੀ ਰਾਵੀ ਤੇ ਹੀ ਕੰਮ ਕਰਦੇ ਆ ਜਾਂ?
ਬਿਲਕੁਲ ਜੀ, ਨੀਲੀ ਰਾਵੀ ਤੇ ਜੀ।
ਅੱਛਾ, ਤੁਸੀਂ ਨੀਲੀ ਰਾਵੀ ਤੇ ਕੰਮ ਕਰਦੇ।
ਬਿਲਕੁਲ ਜੀ, ਮੈਨੂੰ ਇਹ ਪਿਆਰਾ ਪਸ਼ੂ
ਤੁਸੀਂ ਇੱਕ ਹੋਰ ਦੱਸ ਰਹੇ ਸੀਗੇ ਕਿ ਤੁਹਾਡੇ ਕੋਲ ਜਿੰਨੇ ਬੱਚੇ ਨੇ ਉਹ ਡੀਐਨਏ ਉਹਨਾਂ ਦਾ ਤੁਸੀਂ ਕਰਾਇਆ ਹੋਇਆ ਹੈ, DNA with DNA.
ਜੀ। ਜੀ, With D ਜਿਵੇਂ ਹੁਣ ਜੀ ਇਸ ਦਾ ਬੱਚਾ ਸਮੁੰਦਰ,
ਅੱਛਾ ਤੂੰ ਹਾਂ, ਅੱਛਾ ਜੀ, ਹਾਂ, ਅੱਛਾ ਜੀ,
ਸਮੁੰਦਰ ਦੀਆਂ ਲਗਭਗ ਹੁਣ ਤੀਕ ਛੋਟੀ ਏਜ ਦਾ ਬੱਚਾ ਆ ਤੇ ਵੀਹ ਕੁ ਮੱਝਾਂ ਸੂਈਆਂ ਨੇ, ਜਿਨ੍ਹਾਂ ਤੁਸੀਂ ਫਲੈਕਸ ਬੋਰਡ ਤੇ ਫੋਟੋ ਦੇਖ ਰਹੇ ਹੋ।
ਹੂੰ ਵਾਹ,
ਔਰ ਸਾਰੀਆਂ ਸੁਭਾਵਿਕ, ਜਿਸ ਤਰ੍ਹਾਂ ਸੈਕਸਡ ਸੀਮਨ ਤਿਆਰ ਹੁੰਦਾ ਤੇ ਕੁਦਰਤ ਵੱਲੋਂ ਸੈਕਸਡ ਸੀਮਨ ਤਿਆਰ ਹੋ ਗਿਆ, ਉਹ ਕੱਟੀਆਂ ਦਿੰਦਾ।
ਹੂੰ ਹੂੰ ਹੂੰ
ਉਹ ਮੈਂ ਝੋਟਾ ਮੇਰੇ ਮਿੱਤਰ ਨੇ ਉਹਨੂੰ ਮਨਪ੍ਰੀਤ ਸਿੰਘ ਗੋਰਾ, ਲਾਲ ਸਿੰਘ ਜੀ ਢੰਡੀਆਂ, ਉਹਨਾਂ ਨੂੰ ਮੈਂ ਸੇਲ ਕੀਤਾ ਹੋਇਆ, ਕਿਉਂਕਿ ਮੈਂ ਮੇਰੇ ਕੋਲ ਆਪਣਾ ਬੁੱਲ, ਮੈਂ ਬੁੱਲ ਕੋਈ ਨਹੀਂ ਰੱਖਦਾ ਜੀ, ਮੇਰੇ ਕੋਲ ਮੱਝਾਂ ਹੀ ਆ।
ਹੂੰ
ਜੇ ਕਿਸੇ ਵੀਰ ਨੇ ਚੰਗਾ ਸੀਮਨ ਪੱਚੀ ਕਿਲੋ ਪਲੱਸ ਵਾਲੀ ਦਾ ਇੰਨੀ ਸਾਫ ਸੁਥਰੀ ਚੁਆਈ ਦੇ ਬਾਵਜੂਦ ਸੀਮਨ ਭਰਾਉਣਾ ਹੋਵੇ ਤਾਂ ਸਮੁੰਦਰ ਬੋਲਿਆ ਔਰ ਚੰਗਾ ਕੱਟੀਆਂ ਦਿੰਦਾ ਔਰ ਚੰਗੀ ਨਸਲ ਆ, ਉਹ ਵੀਰ ਤਰੱਕੀ ਕਰ ਸਕਦਾ ਹੈ, ਲੈ ਸਕਦਾ।
ਲੈ ਸਕਦੇ ਆ। ਇੱਕ ਸਿਰਫ ਇਹ ਆ ਕਿ ਜਿੱਦਾਂ ਹੁਣ ਤੁਹਾਡੀ ਇਹ ਨੀਲੀ ਰਾਵੀ ਆ, ਤੁਸੀਂ ਕਹਿੰਦੇ ਵੀ ਤੁਸੀਂ ਨੀਲੀ ਰਾਵੀ ਦਾ ਹੀ ਕੰਮ ਕਰਿਆ ਆ।
ਜੀ ਜੀ ਜੀ
ਤਰਨ ਤਾਰਨ ਜਾਂ ਜਿਹੜਾ ਇਹ ਬਾਰਡਰ ਬੈਲਟ ਆ, ਇਸ ਏਰੀਏ ਨੂੰ ਮੰਨਿਆ ਜਾਂਦਾ ਵੀ ਜੇ ਚੜ੍ਹਦੇ ਪੰਜਾਬ 'ਚ ਨੀਲੀ ਰਾਵੀ ਤੇ ਕੰਮ ਹੋਇਆ ਤਾਂ ਉਹ ਇੱਧਰ ਹੀ ਹੋਇਆ ਆ, ਇਸ ਬੈਲਟ ਨੇ ਕੰਮ ਕਰਿਆ ਆ।
ਜੀ ਬਿਲਕੁਲ ਬਿਲਕੁਲ ਜੀ
ਬਾਕੀ ਜਾਂ ਕੰਮ ਲਹਿੰਦੇ ਪੰਜਾਬ 'ਚ ਜ਼ਿਆਦਾ ਹੁੰਦਾ ਆ ਨੀਲੀ ਰਾਵੀ ਤੇ, ਚੜ੍ਹਦੇ ਪੰਜਾਬ 'ਚ ਓਨਾ ਸ਼ਾਇਦ ਨਹੀਂ ਮੰਨਿਆ ਗਿਆ ਵੀ ਜਿੱਦਾਂ ਸਾਡਾ ਏਰੀਆ ਆ ਤਾਂ ਇੱਧਰ ਇੰਨਾ ਨਹੀਂ ਹੈ।
ਜੀ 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 ਜੀ
ਪਰ ਇਹ ਮੈਂ ਸਿਰਫ ਤੁਹਾਡੇ ਤੋਂ ਇੱਕ ਪੁੱਛਣਾ ਚਾਹੁੰਦਾ ਵੀ ਪਿਓਰਿਟੀ, ਬਰੀਡ ਦੀ ਪਿਓਰਿਟੀ, ਉਹਦੀ ਤੁਹਾਡੀ ਗਰੰਟੀ ਹੈਗੀ ਆ ਵੀ ਜੇ ਕੋਈ ਵੀਰ ਤੁਹਾਡੇ ਤੋਂ ਲੈਣਾ ਚਾਹੁੰਦਾ ਪਸ਼ੂ?
ਬਿਲਕੁਲ ਜੀ, ਸੌ ਪਰਸੈਂਟ ਜੀ।
ਬਿਲਕੁਲ ਗਰੰਟੀ, Very good.
ਦੇਖੋ, ਤੁਸੀਂ ਲਹਿੰਦੇ ਪੰਜਾਬ ਦੀ ਗੱਲ ਕੀਤੀ ਹੋ, ਅੱਜ ਤੋਂ ਲਗਭਗ ਕੇਵਲ ਦੋ ਮਹੀਨੇ ਮੈਂ ਲਹਿੰਦੇ ਪੰਜਾਬ ਵਿੱਚ ਹੋ ਗਿਆ ਆ।
ਹੂੰ ਹੂੰ
ਉੱਥੇ ਵੀ ਕਈ ਸੱਜਣ ਮਿਲਦੇ ਆ, ਮੱਝਾਂ ਉੱਥੇ ਵੀ ਚੰਗੀਆਂ ਨੇ, ਉੱਥੇ ਆਪਣੇ ਨਾਲ ਕੁਝ ਚੰਗੀਆਂ ਨੇ, ਕਿਉਂਕਿ ਇੱਥੇ ਜਿਹੜੇ ਸੀਮਨ ਸੀਗਾ ਉਹਨਾਂ ਕੋਲ ਅੱਜ ਤੱਕ ਨੈਚੁਰਲ ਉਹ ਮਤਲਬ ਪਸ਼ੂ ਛੱਡਦੇ ਕ੍ਰਾਸ ਕਰਾਉਂਦੇ ਆ।
ਹੂੰ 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 ਹੂੰ
ਸਾਡੇ ਜਦੋਂ ਨਵੀਆਂ ਨਵੀਆਂ ਸੀਮਨ ਬੈਂਕਾਂ ਉਹਦੇ ਵਿੱਚ ਆਈਆਂ ਤੇ ਪੈਸੇ ਦੀ ਖਾਤਰ ਮੇਰੇ ਵਰਗਿਆਂ ਨੇ, ਤੁਸੀਂ ਮੈਨੂੰ ਲਾਓ ਕਿਸੇ ਨੂੰ ਰੋਲ ਘਚੋਲਾ ਬੋਲ ਦਿੱਤਾ, ਸਟਰਾ ਉੱਪਰ ਕੁਝ ਹੋਰ ਹੁੰਦਾ, ਅੰਦਰ ਸੀਮਨ ਕੁਝ ਹੋਰ ਹੁੰਦਾ।
ਹੂੰ ਓਏ ਹੋਏ।
ਫਿਰ ਜਦੋਂ ਚਾਰ ਸਾਲ ਬੰਦਾ ਉਹ ਬੱਚਾ ਪੈਦਾ ਕਰਨ ਤੋਂ ਬਾਅਦ ਕੱਟੀ ਨੂੰ ਚੋਂਦਾ ਤੇ ਤਿੰਨ ਕਿਲੋ ਕੱਟੀ ਦੁੱਧ ਦਿੰਦੀ ਆ, ਫਿਰ ਉਸ ਤੋਂ ਬਾਅਦ ਮਨ ਬੰਦੇ ਦਾ ਟੁੱਟ ਜਾਂਦਾ। ਲਗਭਗ ਤੇਰਾਂ ਚੌਦਾਂ ਪੰਦਰਾਂ ਕਿਲੋ ਤਾਂ ਪਹਿਲਾਂ ਝੋਟੀ ਦੁੱਧ ਦੇਵੇ, ਫਿਰ ਕਿਸਾਨ ਜਿਹੜਾ ਖੁਸ਼ਹਾਲ ਰਹਿੰਦਾ ਜੀ।
ਹੂੰ ਚਲੋ, ਤੁਸੀਂ ਕੋਈ ਐਡਵਾਈਸ ਆਪਣੇ ਵੱਲੋਂ ਦੇਣੀ ਚਾਹੁੰਦੇ ਕਿਸਾਨ ਵੀਰਾਂ ਨੂੰ ਨੀਲੀ ਰਾਵੀ ਬਰੀਡ ਬਾਰੇ ਜਾਂ ਪਸ਼ੂ ਪਾਲਣ ਬਾਰੇ, ਤਾਂ ਜ਼ਰੂਰ ਕੋਈ ਆਪਣੇ ਵੱਲੋਂ ਕੋਈ ਸੰਦੇਸ਼ ਦੇ ਦਿਓ ਪਲੀਜ਼।
ਜੀ ਜੀ ਇਸ ਤਰ੍ਹਾਂ ਜੀ, ਨਸਲਾਂ ਦੋਨੇ ਮੁਬਾਰਕਾਂ ਨੇ, ਨੀਲੀ ਰਾਵੀ ਔਰ ਮੋਹਰਾ, ਪਰ ਸਭ ਤੋਂ ਨਸਲੋਂ ਚੰਗੀ ਹੈ ਜਿਹਦੀ ਖਾਨਦਾਨ ਚੰਗਾ।
ਹਾਂ। ਹੂੰ ਹੂੰ
ਮੈਂ ਅੱਜ ਮੋਹਰਾ ਵੀ ਵੇਖੀਆਂ, ਮੈਂ ਨੀਲੀ ਰਾਵੀ ਵੀ ਵੇਖੀਆਂ, ਸਾਰੀਆਂ ਮੋਹਰਾਂ ਮਾੜੀਆਂ ਨਹੀਂ, ਸਾਰੀਆਂ ਨੀਲੀ ਰਾਵੀ ਚੰਗੀਆਂ ਨਹੀਂ।
ਹੂੰ
ਜੇ ਕੋਈ ਐਵੇਂ ਕਹਿ ਦੇ ਕਿ ਸਾਰੀਆਂ ਨੀਲੀ ਰਾਵੀ ਬੜੀਆਂ ਠੰਡੀਆਂ ਹੁੰਦੀਆਂ, ਗਲਤ ਗੱਲ ਹੈ। ਜੇ ਕੋਈ ਐਵੇਂ ਕਹਿ ਦੇ ਕਿ ਮੋਹਰਾ ਜਿਹੜੀਆਂ ਬੜੀਆਂ ਮਾੜੀਆਂ ਹੁੰਦੀਆਂ ਤਾਂ ਗਲਤ ਗੱਲ ਹੈ।
ਹੂੰ
ਹੁਣ ਮੋਹਰਾ ਵੀ ਇੱਥੇ ਇਕੱਤੀ ਬੱਤੀ ਕਿਲੋ ਤੇ ਪਹੁੰਚੀਆਂ ਨੇ। ਉਹ ਬਾਬਾ ਪੰਜਾਬ ਸਿੰਘ ਜੀ ਆ, ਔਂਕਰ ਜੀ ਹਰਿਆਣੇ ਤੋਂ ਆ, ਉਹਨਾਂ ਦੀਆਂ ਮੱਝਾਂ ਨੇ ਇਕੱਤੀ ਬੱਤੀ ਦੇ ਕਿਲੋ ਦੇ ਨਾਲ ਵਿਨਰ ਕੀਤਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਸੀਮਨ ਭਰਾਉਣਾ, ਲਗਭਗ ਆਪ ਜੀ ਨੂੰ ਪਤਾ ਹੋਵੇ ਕਿ ਇਹਦੀ ਮਾਂ ਦਾ ਦੁੱਧ ਕਿੰਨਾ ਹੈ, ਫਿਰ ਤੁਸੀਂ ਕਾਮਯਾਬ ਹੋ ਜਾਓਗੇ।
ਵੈਰੀ ਗੁੱਡ ਸਰ, ਤੁਸੀਂ ਸਮਾਂ ਦਿੱਤਾ, ਕੀਮਤੀ ਗੱਲਾਂ ਕਿਸਾਨ ਵੀਰਾਂ ਦੇ ਨਾਲ ਕਰਕੇ ਵਿਚਾਰਾਂ ਦੀ ਸਾਂਝ ਪਾਈ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਆਪਣਾ ਨੰਬਰ ਜ਼ਰੂਰ ਬੋਲ ਦਿਓ, ਕਿਉਂਕਿ ਜੇ ਕਿਸੇ ਨੇ ਫੋਨ ਕਾਲ ਤੁਹਾਡੇ ਨਾਲ ਕਰਨੀ ਤੇ ਉਹ ਤੁਹਾਡੇ ਨਾਲ ਰਾਬਤਾ ਕਰ ਸਕਦਾ।
ਜੀ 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 ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਸੰਤਾਲੀ ਛਿਆਲੀ ਪੰਜ ਸੌ ਅਠੱਤਰ।
ਠੀਕ ਹੈ ਜੀ, ਬਹੁਤ ਧੰਨਵਾਦ ਸਰ ਤੇ ਬਹੁਤ ਸ਼ੁਕਰੀਆ ਜੀ,
ਜੀ ਜੀ ਆਪ ਜੀ ਦਾ ਬਹੁਤ ਧੰਨਵਾਦ ਔਰ ਵੀਡੀਓ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਰਿਣੀ ਹੈ ਜੀ।
ਸ਼ੁਕਰੀਆ, Thank you ਬਾਈ ਜੀ, thank you ਜੀ।
okay.